ਖੰਨਾ ਦੇ ਸੰਘਣੀ ਆਬਾਦੀ ਵਾਲੇ ਇਲਾਕੇ ਖਟੀਕਾ ਮੁਹੱਲਾ ਦੇ ਵਿੱਚ ਦੇਰ ਰਾਤ ਇੱਕ ਘਰ ਤੇ ਮੋਟਰਸਾਈਕਲ ਸਵਾਰ ਬਦਮਾਸ਼ਾਂ ਨੇ ਗੋਲੀਆਂ ਚਲਾਈਆਂ ਅਤੇ ਘਰ ਦੇ ਬਾਹਰ ਖੜੀ ਕਾਰ ਨੂੰ ਅੱਗ ਲਗਾ ਦਿੱਤੀ। ਦੱਸਿਆ ਜਾ ਰਿਹਾ ਹੈ ਕਿ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ। ਇਸ ਮੌਕੇ ਐਸਪੀ ਪਵਨਜੀਤ ਚੌਧਰੀ ਨੇ ਦੱਸਿਆ ਕਿ ਪੁਲਿਸ ਦੀਆਂ ਵੱਖ-ਵੱਖ ਟੀਮਾਂ ਬਣਾਈਆਂ ਜਾ ਰਹੀਆਂ ਹਨ ਅਤੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਜਾ ਰਹੀ ਹੈ। ਜਲਦ ਹੀ ਮਾਮਲੇ ਦਾ ਹੱਲ ਕਰ ਲਿਆ ਜਾਵੇਗਾ।
ਅੱਜ ਸਵੇਰੇ ਅਰਲੀ ਇਨ ਦਾ ਮਾਰਨਿੰਗ ਕੋਈ ਸਾਢੇ ਤਿੰਨ ਪੌਣੇ ਚਾਰ ਵਜੇ ਦੀ ਗੱਲ ਹੈ ਤੇ ਆਸ਼ੂ ਵਿਜਨ ਨਾਮ ਦਾ ਸਿਟੀ ਦੋ ਥਾਣਾ ਖੰਨਾ ਦੇ ਵਿੱਚ ਉਹਦੇ ਘਰ ਦੇ ਬਾਹਰ ਆ ਕੇ ਦੋ ਮੋਟਰਸਾਈਕਲਾਂ ਦੇ ਚਾਰ ਅਣਪਛਾਤੇ ਬੰਦੇ, ਜਿਨ੍ਹਾਂ ਦੇ ਮੂੰਹ ਸਿਰ ਢਕੇ ਹੋਏ ਸੀ, ਉਹਨਾਂ ਨੇ ਆ ਕੇ ਘਰ ਦੇ ਬਾਹਰ ਦੋ ਤੋਂ ਤਿੰਨ ਫਾਇਰ ਕੀਤੇ, ਪਲੱਸ ਇਹਦੀ ਗੱਡੀ ਨੂੰ ਅੱਗ ਅ, ਲਾਈ ਹੈ। ਅ, ਇਹਦੇ ਵਿੱਚ ਇਸ ਇਤਲਾਹ ਤੇ ਮੌਕੇ ਤੇ ਆ ਕੇ ਅਸੀਂ ਸਾਰਾ ਕੁਝ ਮੌਕਾ ਖੰਗਾਲ ਰਹੇ ਹਾਂ ਤੇ ਦੇਖ ਰਹੇ ਹਾਂ ਤੇ ਪਲੱਸ ਸੀਸੀਟੀਵੀ ਤੇ ਹੋਰ ਚੀਜ਼ਾਂ ਕਲੈਕਟ ਕਰ ਰਹੇ ਹਾਂ, ਐਵੀਡੈਂਸ। ਇਹਦੇ ਵਿੱਚ ਅ, ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਜਿਹੜੀ ਵਹੀਕਲ ਹੈ ਉਹ ਵੀ ਅੱਗ ਲਾ ਕੇ ਉਹ ਭੱਜਣੇ, ਉਹ ਵੀ ਠੀਕ ਹੈ। ਵਹੀਕਲ ਵੀ ਇਹਦਾ ਜਦੇ ਇਮੀਡੀਏਟ ਠੀਕ ਠਾਕ ਹੈ। ਤੇ ਇਸ ਦੇ ਵਿੱਚ ਅਸੀਂ ਹੁਣ ਅ, ਅ, ਪੁਲਿਸ ਦੀਆਂ ਅੱਡ ਟੀਮਾਂ ਬਣਾ ਲਈਆਂ ਨੇ ਤੇ ਇਹਨੂੰ ਟ੍ਰੇਲ ਕਰ ਰਹੇ ਹਾਂ ਸੀਸੀਟੀਵੀ ਤੇ ਪਲੱਸ ਜਲਦੀ ਹੀ ਜਿਹੜੇ ਇਹ ਬੰਦੇ ਆ ਇਹਨਾਂ ਨੂੰ ਅਸੀਂ ਟਰੇਸ ਕਰ ਲਾਂਗੇ। Thank you.